ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੋ ਲਓ ਜੀ, ਜਿਹੜੀ ਗੱਲ ਦਾ ਡਰ ਸੀ, ਜਿਹੜੀ ਗੱਲ ਦਾ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਸੀ ਕਿ ਆਉਣ ਵਾਲੇ ਦਿਨਾਂ 'ਚ ਇਹ ਕੁਝ ਹੋਵੇਗਾ ਪੁਰਤਗਾਲ ਦੇ ਵਿੱਚ, ਸੋ ਉਹ ਹੋਣਾ ਸਟਾਰਟ ਹੋ ਗਿਆ ਤੇ ਉਹਨੂੰ ਦੇਖਣ ਦਾ ਮੌਕਾ ਮਿਲ ਗਿਆ ਤੁਹਾਨੂੰ। ਹੁਣੇ ਸਤਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਦਸ ਪੁਲਿਸ ਮੁਲਾਜ਼ਮ ਆ, G N R ਦੇ, P S P ਦੇ ਆਫੀਸਰ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ। ਹੁਣ ਇਹਨਾਂ ਨੂੰ ਗ੍ਰਿਫਤਾਰ ਕਿਉਂ ਕੀਤਾ? ਕਿਉਂਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ, ਜਿੱਦਾਂ ਦੇ ਸਰਕਾਰਾਂ ਲਾਅ ਲੈ ਕੇ ਆ ਰਹੀਆਂ, ਜੋ ਸਖਤਾਈਆਂ ਕੀਤੀਆਂ ਜਾ ਰਹੀਆਂ ਇਮੀਗ੍ਰਾਂਟ ਦੇ ਉੱਪਰ, ਇੱਥੇ ਲੇਬਰ ਨਹੀਂ ਇਹਨਾਂ ਨੂੰ ਮਿਲਣੀ ਹੈਗੀ। ਸੋ ਉਹੀ ਕੁਝ ਹੋ ਰਿਹਾ। ਜਿਹੜੇ ਇਹ ਮੁਲਾਜ਼ਮ ਆ, ਜਿਹੜੇ ਇਹ ਆਫੀਸਰ ਗ੍ਰਿਫਤਾਰ ਕੀਤੇ ਆ, ਇਹ ਇੱਕ ਗਰੋਹ ਦਾ ਪਰਦਾ ਫਾਸ਼ ਹੋਇਆ, ਜਿਹੜੀ ਕਿ ਪੂਰੀ ਇਨਕੁਆਰੀ ਇੱਕ ਡੇਢ ਸਾਲ ਤੋਂ ਚੱਲ ਰਹੀ ਸੀ ਕਿ ਇਹ ਖੇਤਾਂ ਦੇ ਵਿੱਚ ਜ਼ਬਰਦਸਤੀ ਮਜ਼ਦੂਰਾਂ ਤੋਂ ਕੰਮ ਕਰਵਾਉਂਦੇ ਸੀ। ਹਾਂਜੀ, ਲੇਬਰ ਕਰਵਾਉਂਦੇ ਸੀਗੇ ਤੇ ਉਹਨਾਂ ਨੂੰ ਪੂਰੀ ਸੈਲਰੀ ਉਹਨਾਂ ਦੀ ਨਹੀਂ ਦਿੱਤੀ ਜਾਂਦੀ ਸੀਗੀ ਤੇ ਉਹਨਾਂ ਨੂੰ ਜਿਹੜੇ ਉਹ ਕੰਮ ਕਰਵਾਉਂਦੇ ਸੀਗੇ, ਇਹ ਆਫੀਸਰਾਂ ਦੀ ਮਦਦ ਲੈਂਦੇ ਸੀਗੇ, ਉਹਨਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀਗੇ। ਤੁਹਾਨੂੰ ਪਤਾ ਹੈ ਕਿ ਹਰ ਇੱਕੋ ਇਲੀਗਲ ਇਮੀਗ੍ਰਾਂਟਸ ਜਾਂ ਕੋਈ ਵੀ ਇਮੀਗ੍ਰਾਂਟਸ, ਜਦੋਂ ਕੋਈ ਵੀ ਪੁਲਿਸ G N R ਦਾ ਆਫੀਸਰ ਆ ਕੇ ਉਹਦੇ ਸਾਹਮਣੇ ਖੜਾ ਹੋ ਜਾਂਦਾ, ਉਹ ਵੈਸੇ ਹੀ ਨਰਵਸ ਹੋ ਜਾਂਦਾ, ਯਾਰ ਕੀ ਹੋਇਆ, ਕੀ ਨਹੀਂ ਹੋਇਆ। ਸੋ ਜਦੋਂ ਇਹ ਆਫੀਸਰ ਜਾ ਕੇ ਕਿਸੇ ਨੂੰ ਧਮਕਾਉਣਗੇ, ਸੋ ਤੁਹਾਨੂੰ ਪਤਾ ਹੀ ਆ ਨਾ ਤੁਸੀਂ ਆਪਣੇ ਹੱਕ ਲਈ ਆਵਾਜ਼ ਉਠਾ ਸਕਦੇ। ਜਿੱਦਾਂ ਤੁਹਾਨੂੰ ਜਿੰਨੇ ਘੰਟੇ ਕੰਮ ਕਰਵਾ ਰਹੇ ਆ, ਤੁਹਾਨੂੰ ਕਰਨਾ ਪੈਣਾ ਕਿ ਆ ਸਾਡਾ ਕੋਈ ਪ੍ਰੋਬਲਮ ਨਾ ਹੋ ਜਾਵੇ। ਕਿਉਂਕਿ ਸਭ ਤੋਂ ਵੱਡੀ ਗੱਲ ਆ, ਜਿਹੜੇ ਇਹ ਗਰੋਹ ਸੀਗੇ, ਜਿਹੜੇ ਉਹ ਖੇਤਾਂ 'ਚ ਕੰਮ ਕਰਵਾਉਂਦੇ ਸੀਗੇ ਮਜ਼ਦੂਰਾਂ ਤੋਂ ਜ਼ਬਰਦਸਤੀ, ਉਹ ਨਾ ਤਾਂ ਇਹਨਾਂ ਦੇ ਟੈਕਸ ਭਰਦੇ ਸੀਗੇ, ਨਾ ਇਹਨਾਂ ਦੀ ਪੇਪਰ ਕਾਰਵਾਈ ਪੂਰੀ ਹੁੰਦੀ ਸੀਗੀ। ਸੋ ਜਿਹਦੇ ਕਰਕੇ ਉਹ ਇਲੀਗਲ ਸੀਗੇ ਇੱਥੇ, ਉਹ ਲੀਗਲੀ ਆਪਣੀ ਆਵਾਜ਼ ਨਹੀਂ ਉਠਾ ਸਕਦੇ ਸੀ, ਆਪਣੇ ਆਪਣੇ ਹੱਕ ਨਹੀਂ ਪਾ ਸਕਦੇ ਸੀਗੇ। ਸੋ ਉਹਨਾਂ ਦੀ ਇਹ ਆਫੀਸਰ ਮਦਦ ਕਰਦੇ ਸੀਗੇ। ਸੋ ਇਹਨਾਂ ਨੂੰ ਅਰੈਸਟ ਕੀਤਾ, ਜੋ ਕਿ ਇੱਕ ਪੋਜ਼ਿਟਿਵ ਨਿਊਜ਼ ਹੈ ਤੇ ਸ਼ਾਇਦ ਸਰਕਾਰ ਦੀਆਂ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲ੍ਹ ਜਾਣ, ਥੋੜ੍ਹਾ ਜਿਹਾ ਪਤਾ ਲੱਗੇ ਇਹਨਾਂ ਨੂੰ ਕਿ ਆਹ ਕੁਝ ਹੋਏਗਾ ਆਉਣ ਵਾਲੇ ਦਿਨਾਂ 'ਚ, ਤੁਹਾਨੂੰ ਜ਼ਬਰਦਸਤੀ ਲੋਕਾਂ ਤੋਂ ਕੰਮ ਕਰਾਉਣਾ ਪਏਗਾ, ਤੁਹਾਨੂੰ ਲੇਬਰ ਨਹੀਂ ਮਿਲਣੀ। ਜਦ ਕਿ ਜਦੋਂ ਇਮੀਗ੍ਰੇਸ਼ਨ ਖੁੱਲ੍ਹੀ ਸੀਗੀ, ਲੋਕਾਂ ਨੂੰ ਕਾਰਡ ਮਿਲਦੇ ਸੀਗੇ, ਉਦੋਂ ਫ੍ਰੀ ਦੇ ਵਿੱਚ ਲੋਕ ਕੰਮ ਕਰਨ ਨੂੰ ਤਿਆਰ ਹੋਏ ਸੀਗੇ ਕਿ ਅਸੀਂ ਕੰਮ ਕਰਦੇ, ਸਾਨੂੰ ਰੱਖੋ ਕੰਮ ਦੇ ਉੱਪਰ, ਸਾਨੂੰ ਬਸ ਖਾਣਾ ਦੇ ਦਿਓ, ਰਹਿਣ ਨੂੰ ਦੇ ਦਿਓ। ਇਹ ਹਾਲਾਤ ਸੀਗੇ। ਇਹ ਹਾਲਾਤਾਂ ਤੋਂ ਜਦੋਂ ਦੀ ਇਮੀਗ੍ਰੇਸ਼ਨ ਬੰਦ ਹੋਈ ਆ, ਫ੍ਰੀ ਤੋਂ ਕੰਮ ਕਰਾਉਣ ਤੇ ਹੁਣ ਪੁਲਿਸ ਦੀ ਮਦਦ ਲਈ ਜਾ ਰਹੀ ਆ, ਜ਼ਬਰਦਸਤੀ ਕੰਮ ਕਰਵਾਇਆ ਜਾ ਰਿਹਾ। ਤੁਹਾਨੂੰ ਪਤਾ ਪਿੱਛੇ ਜਿਹੇ ਰਿਪੋਰਟਸ ਵੀ ਆਏ ਸੀ ਕਿ ਕਿੰਨੇ ਕੰਮ ਰੁਕੇ ਹੋਏ ਆ ਲੇਬਰ ਦੀ ਸ਼ਾਰਟੇਜ ਕਰਕੇ। ਔਰ ਬੈਂਕ ਆਫ ਪੁਰਤਗਾਲ ਦੇ ਗਵਰਨਰ ਤੱਕ ਦਾ ਬਿਆਨ ਹੈ ਕਿ ਇਮੀਗ੍ਰੈਂਟ ਰੀੜ੍ਹ ਦੀ ਹੱਡੀ ਆ ਪੁਰਤਗਾਲ ਦੀ, ਇਹਦੇ ਬਿਨਾਂ ਕੋਈ ਫਿਊਚਰ ਨਹੀਂ ਹੈਗਾ। ਫਿਰ ਵੀ ਨਹੀਂ ਇਹ ਸਰਕਾਰਾਂ ਸਮਝਦੀਆਂ ਪਈਆਂ, ਪਤਾ ਨਹੀਂ ਕਿਸ ਚੀਜ਼ ਦੇ ਪਿੱਛੇ ਪਈਆਂ, ਕਿਹੜੀ ਵਾਹ ਵਾਹ ਚਾਹੀਦੀ ਇਹਨਾਂ ਨੂੰ। ਸੋ ਇੱਕ ਤੇ ਇੱਕ ਲਾਅ ਲੈ ਕੇ ਆ ਰਹੀਆਂ ਔਰ ਸਾਰੇ ਤੁਹਾਨੂੰ ਪਤਾ ਇੱਥੋਂ ਮੂਵ ਕਰਕੇ ਨਵੇਂ ਆਉਣ ਦਾ ਗਿਣਤੀ ਬੰਦ ਹੋ ਗਈ ਆ। ਸੋ ਸੇਮ ਉਦਾਂ ਹੀ ਹੋਇਆ ਜਿੱਦਾਂ ਅਮਰੀਕਾ ਦੇ ਵਿੱਚ ਹੋਇਆ ਸੀਗਾ ਕਿ ਬਾਰਡਰਾਂ ਦੇ ਉੱਪਰ ਜਿੱਥੇ ਮੇਲੇ ਲੱਗਦੇ ਹੁੰਦੇ ਸੀਗੇ, ਹੁਣ ਉੱਥੇ ਬਿਲਕੁਲ ਵੀ ਗਿਣਤੀ ਘਟ ਗਈ ਆ ਤੇ ਉੱਥੋਂ ਜਾਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੋ ਗਈ ਆ। ਸੇਮ ਉਹੀ ਹਾਲ ਪੁਰਤਗਾਲ ਦਾ।
ਹੁਣ ਇੱਥੇ ਆਉਣ ਵਾਲੇ ਦੀ ਗਿਣਤੀ ਘੱਟ ਆ ਤੇ ਹੁਣ ਲੋਕਾਂ ਦੀ ਜਾਣ ਵਾਲੇ ਦੀ ਗਿਣਤੀ ਜ਼ਿਆਦਾ ਹੋ ਗਈ। ਕੋਈ ਨੈਸ਼ਨਲਿਟੀ ਲਾਅ ਨੈਸ਼ਨਲਿਟੀ ਆਪਣੀ ਅਪਲਾਈ ਕੀਤੀ ਜਿਹਨੂੰ ਮਿਲਦੀ ਆ, ਉਹ ਇੱਥੋਂ ਮੂਵ ਹੋ ਰਿਹਾ। ਕੋਈ ਪੰਜ ਸਾਲੀ ਕਾਰਡ ਤੇ ਹੀ ਮੂਵ ਹੋ ਰਿਹਾ, ਕਿਸੇ ਨੂੰ ਕੋਈ ਹੋਰ ਰਸਤਾ ਕੋਈ ਲੱਭਦਾ, ਸਾਰੇ ਦੇ ਸਾਰੇ ਮੂਵ ਹੋ ਰਿਹਾ, ਹੌਲੀ ਹੌਲੀ ਖਾਲੀ ਹੋ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ, ਆ ਕੱਲ੍ਹ ਪਰਸੋਂ ਇੱਕ ਮੈਂ ਨਿਊਜ਼ ਤੁਹਾਡੇ ਨਾਲ ਹੋਰ ਵੀ ਸ਼ੇਅਰ ਕੀਤੀ ਸੀ, ਜਿੱਥੇ ਕਿ ਆਪਾਂ ਕੰਮ ਲਈ ਆਪਣੇ ਆਪ ਨੂੰ ਰਜਿਸਟਰ ਕਰਦੇ ਆ, ਉੱਥੇ ਵੀ ਬੇਰੋਜ਼ਗਾਰੀ ਦਰ ਘਟੀ ਆ, ਕਿਉਂਕਿ ਲੋਕ ਹੁਣ ਹੈ ਨਹੀਂ ਉੱਥੇ, ਕੰਮ ਵਾਧੂ ਆ, ਬੇਰੋਜ਼ਗਾਰੀ ਆਪਣੇ ਆਪ ਘਟਣੀ ਆ। ਸੋ ਇਦਾਂ ਦੀਆਂ ਨਿਊਜ਼ ਆ ਰਹੀਆਂ। ਸੋ ਹੁਣ ਤੁਹਾਨੂੰ ਦੇਖਣਾ ਹੋਏਗਾ ਔਰ ਕਿਤੇ ਨਾ ਕਿਤੇ ਜਿਨ੍ਹਾਂ ਨਾਲ ਜ਼ਬਰਦਸਤੀ ਹੋ ਰਹੀ ਆ, ਇਹ ਜ਼ਰੂਰੀ ਨਹੀਂ ਕਿ ਪੁਰਤਗੀਜ਼ ਕੰਪਨੀਆਂ ਜਾਂ ਇਹੀ ਇਹ ਲੋਕ ਹੀ ਤੁਹਾਡੇ ਤੋਂ ਜ਼ਬਰਦਸਤੀ ਕੰਮ ਕਰਵਾਉਂਦੇ ਆ। ਤੁਸੀਂ ਆਪਣੀ ਆਵਾਜ਼ ਉਠਾ ਸਕਦੇ ਆ। ਬੇਸ਼ੱਕ ਤੁਹਾਡੇ ਕੋਲ ਪੇਪਰ ਨਹੀਂ, ਬਹੁਤ ਲੋਕ ਡਰ ਜਾਂਦੇ ਆ। ਖੁਦ ਅਸੀਂ ਵੀ ਫੀਲ ਕੀਤਾ, ਇਹ ਚੀਜ਼ਾਂ ਆਪਣੇ ਆਪ ਤੇ ਹੰਢਾਈਆਂ, ਸਾਨੂੰ ਵੀ ਪੂਰਾ ਕਈ ਵਾਰ ਹੱਕ ਨਹੀਂ ਮਿਲਦਾ ਸੀ, ਪਰ ਹੁਣ ਹੋ ਗਿਆ ਜੋ ਹੋਣਾ ਸੀਗਾ। ਪਰ ਤੁਹਾਡੇ ਕੋਲ ਮੌਕਾ ਹੈਗਾ, ਅਗਰ ਤੁਹਾਨੂੰ ਵੀ ਇਹ ਲੱਗਦਾ ਕਿ ਤੁਹਾਡੇ ਹੱਕ ਤੁਹਾਨੂੰ ਨਹੀਂ ਦਿੱਤੇ ਜਾ ਰਹੇ, ਤੁਹਾਨੂੰ ਸੈਲਰੀ ਪੂਰੀ ਨਹੀਂ ਦਿੱਤੀ ਜਾ ਰਹੀ, ਤੁਹਾਨੂੰ ਹੌਲੀਡੇ ਛੁੱਟੀ ਪੂਰੀ ਨਹੀਂ ਦਿੱਤੀ ਜਾ ਰਹੀ, ਤੁਹਾਨੂੰ ਜਿਹੜੇ ਬੋਨਸ ਹੁੰਦੇ ਆ ਤੁਹਾਡੇ ਉਹ ਨਹੀਂ ਪੂਰੇ ਮਿਲਦੇ ਪਏ, ਤੁਹਾਡੇ ਓਵਰ ਟਾਈਮ ਤੁਹਾਡਾ ਸਹੀ ਪੇ ਨਹੀਂ ਕੀਤਾ ਜਾ ਰਿਹਾ, ਸੋ ਤੁਸੀਂ ਆਵਾਜ਼ ਉਠਾ ਸਕਦੇ ਹੋ, ਤੁਸੀਂ ਸ਼ਿਕਾਇਤ ਕਰ ਸਕਦੇ ਆ। ਹਰ ਇੱਕ ਉਹ ਤੁਹਾਡੇ ਲਈ ਖੜਨਗੀਆਂ ਸਰਕਾਰਾਂ, ਲੇਬਰ ਕੋਡ ਇੱਥੇ ਹੈਗਾ, ਸਭ ਕੁਝ ਇੱਥੇ ਹੈਗਾ। ਸੋ ਤੁਸੀਂ ਫਸੇ ਰਹਿੰਦੇ ਆ ਕਿ ਯਾਰ ਪੇਪਰਾਂ ਦੀ ਵਜ੍ਹਾ ਤੋਂ। ਸੋ ਤੁਹਾਡਾ ਡਰ ਵੀ ਸਹੀ ਆ ਕਿ ਯਾਰ ਸਾਡੇ ਪੇਪਰ ਨਾ ਖਰਾਬ ਹੋ ਜਾਣ, ਸਾਡਾ ਟੈਕਸ ਜਾ ਰਿਹਾ, ਟੈਕਸ ਆਈ ਜਾਵੇ ਤਾਂ ਤੁਹਾਨੂੰ ਕਾਰਡ ਮਿਲ ਜਾਵੇ। ਪਰ ਗੱਲ ਇੱਥੇ ਆ ਕੇ ਨਹੀਂ ਮੁੱਕਦੀ। ਇੰਨਾ ਕੁਝ ਕਰਨ ਦੇ ਬਾਵਜੂਦ ਵੀ, ਇੰਨਾ ਕੁਝ ਸਹਿਣ ਦੇ ਬਾਵਜੂਦ ਵੀ ਹੁਣ ਕਾਰਡ ਨਹੀਂ ਦੇ ਰਹੀ ਐਮਾ। ਐਮਾ ਨੇ ਪਤਾ ਨਹੀਂ ਕਿਹੜੀ ਸਹੁੰ ਖਾਧੀ ਹੈ ਕਿ ਸਾਡਾ ਲਹੂ ਇਹੀ ਪੀਣਾ। ਸਾਰੇ ਲੋਕ ਡਰੇ ਹੋਏ ਆ। ਹਰ ਕੋਈ ਦੇਖ ਲਿਓ ਤੁਸੀਂ ਵੀਡੀਓ ਥੱਲੇ ਕਮੈਂਟ ਆ ਕੇ ਕੀ ਕੀ ਕੁਝ ਬੋਲਦੇ ਆ, ਕਿੱਦਾਂ ਦੇ ਆ ਉਹਨਾਂ ਦੇ ਜਜ਼ਬਾਤ ਆ ਲੋਕਾਂ ਦੇ। ਕੋਈ ਕਹਿ ਰਿਹਾ ਕਿ ਮੇਰਾ ਵਿਆਹ ਨਹੀਂ ਹੋਇਆ, ਮੇਰਾ ਵਿਆਹ ਧਰਿਆ ਹੋਇਆ, ਐਮਾ ਕਾਰਡ ਨਹੀਂ ਦੇ ਰਹੀ। ਕੋਈ ਕਹਿ ਰਿਹਾ ਕਿ ਮੈਂ ਇੰਨੇ ਪੈਸਿਆਂ ਦੇ ਕੰਮ ਕਰ ਰਿਹਾ, ਮੈਂ ਕੰਮ ਤਾਂ ਨਹੀਂ ਛੱਡ ਰਿਹਾ ਕਿ ਜੇ ਮੈਂ ਕੰਮ ਛੱਡਤਾ ਮੈਨੂੰ ਮੇਰੇ ਫਾਲਤੇ ਆ ਜਾਣੇ, ਮੈਨੂੰ ਟੈਕਸ ਰੁਕ ਜਾਣੇ। ਸੋ ਬਹੁਤ ਇਦਾਂ ਦੀਆਂ ਪ੍ਰੋਬਲਮਾਂ, ਕਿਸੇ ਦੇ ਘਰੇ ਕੋਈ ਪ੍ਰੋਬਲਮ ਹੋ ਗਈ, ਪਰ ਕੀ ਕਰ ਸਕਦੇ ਹੁਣ ਸਮਝ ਨਹੀਂ ਲੱਗਦੀ ਪਈ ਕੀ ਕਰੀਏ ਕੀ ਨਾ ਕਰੀਏ। ਸਿਰਫ ਔਰ ਸਿਰਫ ਆਪਾਂ ਵੇਟ ਕਰ ਸਕਦੇ ਆ ਕਿ I hope ਰੱਬ ਬਹੁਤ ਜਲਦ ਸੁਣੂਗੀ ਤੁਹਾਡੀ, ਕਿਉਂਕਿ ਜੋ ਤੁਸੀਂ ਮਿਹਨਤ ਕਰ ਰਹੇ ਆ ਨਾ, ਕਹਿੰਦੇ ਆ ਨਾ ਕੋਈ ਹੱਥ ਦੀ ਖੋਹ ਸਕਦਾ ਪਰ ਤੁਹਾਡੇ ਮੱਥੇ ਦੀ ਨਹੀਂ ਖੋਹ ਸਕਦਾ। ਬਹੁਤ ਜਲਦ ਤੁਹਾਨੂੰ ਗੁੱਡ ਨਿਊਜ਼ ਮਿਲੇਗੀ ਔਰ ਤੁਹਾਡਾ ਹੱਕ ਤੁਹਾਨੂੰ ਮਿਲੇਗਾ ਜੋ ਤੁਸੀਂ ਮਿਹਨਤ ਕੀਤੀ ਇੱਥੇ। ਬਾਕੀ ਇਹ ਇੱਕ ਪੋਜ਼ਿਟਿਵ ਨਿਊਜ਼ ਸੀਗੀ ਕਿ ਸਰਕਾਰ ਨੇ ਇੱਥੋਂ ਦੇ ਕਾਨੂੰਨ ਨੇ ਕੋਈ ਤਾਂ ਕੋਈ ਰਾਹਤ ਦਿੱਤੀ ਆ ਇਮੀਗ੍ਰਾਂਟ ਦੇ ਲਈ, ਨਹੀਂ ਤਾਂ ਜੋ ਵੀ ਕੁਝ ਹੁੰਦਾ ਸੀ ਇਮੀਗ੍ਰਾਂਟ ਦੇ ਉਲਟ ਹੀ ਹੁੰਦਾ ਸੀ। ਸੋ ਇਹ ਜਿਹੜੀ ਹੋਇਆ, ਇਹ ਦੁਰਘਟਨਾ ਹੋਈ ਆ ਔਰ ਇਹ ਕਾਰਨਾਮੇ ਤੇ ਅਰੈਸਟ ਹੋਏ ਆ ਜਿਹੜੇ ਲੋਕ, ਇਹਦੇ ਨਾਲ ਹੋਰ ਵੀ ਕਿੰਨੇ ਹੋਰ ਸੈਕਟਰਾਂ ਦੇ ਵਿੱਚ ਵੀ ਇਹ ਚੀਜ਼ਾਂ ਚੱਲਦੀਆਂ ਹੋਣਗੀਆਂ। ਸੋ ਉਹਨਾਂ ਨੂੰ ਵੀ ਕੰਨ ਹੋਏ ਹੋਣਗੇ, ਸੋ ਉਹ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁਧਰਨਗੇ ਔਰ ਬਹੁਤ ਮੈਨੂੰ ਲੱਗਦਾ ਕਿ ਹੁਣ ਤੁਹਾਡੇ 'ਚ ਹਿੰਮਤ ਆਏਗੀ ਔਰ ਤੁਸੀਂ ਕਿਸੇ ਨਾ ਕਿਸੇ ਦੀ ਕੰਪਲੇਂਟ ਕਰੋਗੇ ਜਿਹੜਾ ਤੁਹਾਡੇ ਨਾਲ ਸ਼ੋਸ਼ਣ ਕਰ ਰਿਹਾ। ਇਹ ਨਹੀਂ ਕਿ ਉੱਦਾਂ ਹੀ ਆਪਣੀ ਰੰਜਿਸ਼ ਦੇ ਵਿੱਚ ਬਹੁਤ ਵਧੀਆ ਮਾਲਕ ਆ ਤੁਹਾਡਾ, ਸਾਰਾ ਕੁਝ ਵਧੀਆ ਚੱਲਦਾ ਪਿਆ, ਤੁਹਾਡੀ ਆਪਣੀ ਰੰਜਿਸ਼ ਆ ਜਾਂ ਤੁਹਾਡਾ ਕੋਈ ਹੋਰ ਆ, ਤੁਸੀਂ ਚੱਕ ਕੇ ਰਿਪੋਰਟਾਂ ਮਾਰ ਦਿਓ ਕਿ ਹਾਂਜੀ ਇਹ ਮਾਲਕ ਇੱਦਾਂ ਕਰ ਰਿਹਾ। ਨਹੀਂ, ਪ੍ਰੂਫ ਵੀ ਹੋਣੇ ਚਾਹੀਦੇ ਤੁਹਾਡੇ ਕੋਲ। ਜਦੋਂ ਮਾਲਕ ਤੁਹਾਡਾ ਸਾਰਾ ਕੁਝ ਕਰ ਰਿਹਾ ਫਿਰ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਕੋਈ ਆਪਣੀ ਰੰਜਿਸ਼ ਕੱਢਣ ਦਾ ਮਾਰਾ ਇਹ ਸਭ ਨਾ ਕਰਿਓ। ਬਾਕੀ ਹਾਂ ਇਹ ਹੈ ਕਿ ਸਹੂਲਤਾਂ ਹੋ ਰਹੀਆਂ, ਅਹਿਮੀਅਤ ਪਤਾ ਲੱਗ ਰਹੀ ਆ ਲੇਬਰ ਦੀ, ਕੀ ਅਹਿਮੀਅਤ ਆ ਕੀ ਨਹੀਂ। ਇਹ ਇੱਕ ਪੋਜ਼ਿਟਿਵ ਨਿਊਜ਼ ਆ। ਬਾਕੀ ਦੇਖੋ ਆਉਣ ਵਾਲੇ ਦਿਨਾਂ 'ਚ ਜੋ ਵੀ ਅਪਡੇਟ ਆਏਗੀ ਅੱਗੇ, ਹੋਰ ਵੀ ਇਸ ਕੰਮ ਕਹਿੰਦੇ ਗੁੰਝਲਦਾਰ ਹੁੰਦਾ ਜਾ ਰਿਹਾ ਤੇ ਨਵੇਂ ਤੇ ਨਵਾਂ ਗਰੋਹ ਪਰਦੇ ਫਾਸ਼ ਹੋ ਰਿਹਾ। ਦੇਖਣ ਵਾਲੀ ਗੱਲ ਆ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋਏਗਾ। ਬਾਕੀ ਅਗਰ ਇਸ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਕੋਈ ਵੀ ਰਾਏ ਹੋਈ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਥੋੜੀ ਜਿਹੀ ਵੀ ਸਹੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ। Thank you.